ਕੀ ਹੋ ਗਿਆ ਭਾਈ ਕੀ ਹੋ ਗਿਆ ਬੜੀ ਟੈਨਸ਼ਨ ਲਈ ਹੋਈ ਆ ਤੁਸੀਂ ਕੁਛ ਨਹੀਂ ਯਾਰ ਅੰਦਰ ਕੀ ਜਸਾ ਸਾਰੇ ਖਰਚੇ ਵਧਨੇ ਤੇ ਕੰਮ ਹੈ ਨਹੀਂਗਾ ਯਾਰ 2-3 ਦਿਨ ਹੋ ਗਏ ਤੈਨੂੰ ਪਤਾ ਕੰਮ ਆ ਔਖਾ ਹੋ ਗਿਆ ਯਾਰ ਸਾਰੇ ਖਰਚੇ ਵਧਨੇ ਕੰਮ ਘਟਾ ਕਹਾਂ ਕਰਾਏ ਕੀ ਬਣੂਗਾ ਯਾਰ ਹੂੰ ਖਾਤੇ ਦਾ ਹੈਗੇ ਮਾਹਰ ਹੋ ਗਿਆ ਯਾਰ ਕਮਿਟੀ ਦੀ ਕਿਸ਼ਤ ਦੇਣੀ ਹੈ ਘਰ ਦੀ ਕਿਸ਼ਤ ਦੇਣੀ ਹੈ ਉਹ ਕਾਹ ਹੈ ਸਮਝ ਨਹੀਂ ਆਉਂਦਾ ਵੀ ਕੀ ਕਰੀਏ ਯਾਰ ਮਾਹਰ ਨਾਲ ਟੈਨਸ਼ਨ ਤੋਂ ਰਾਤ ਨੂੰ ਨੀਂਦ ਨਹੀਂ ਆਉਂਦੀ ਇਹ ਹੀ ਚੱਲਦਾ ਜਾਂਦਾ ਤੇ ਮਾਹਰ ਕੋਈ ਲੈਣ ਵਾਲਾ ਆ ਗਿਆ ਕੋਈ ਕੀ ਹੈ ਯਾਰ ਅੱਜ ਟਾਈਮ ਨਾਲ ਵਿਲੇ ਹੋ ਗਏ ਸੱਚ ਮੰਨਣਾ ਗੱਡੀ ਵਾਲਾ ਕੰਮ ਨਵੇੜਾ ਸਰਵਿਸ ਵੀ ਕਰਵਾਈ ਲੈਣੇ ਨਾ ਆਪਣੇ ਜਿਵੇਂ ਦੇਰੀ ਕੀਤੀ ਉਹਦੇ ਕੋਲ ਜਾਣਾ ਨਵੀ ਕੋਲੇ ਇਹ ਜਮਨ ਲੱਗਦਾ ਸੀ ਤੇਲ ਤੋਰੀ ਬਦਲਣਾ ਨਾਲ ਜਿਹੜੇ ਝਟਕੇ ਜੇ ਮਰੀ ਜਾਂਦੀਆਂ ਚਾਹ ਜੇ ਟਾਈਮ ਹੈਗਾ ਵਾਚ ਕਰ ਦੂਗਾ ਨਾ ਕੀ ਧੀਆੜਾ ਨਵੀਂ ਭਾਜੀ ਹੋ ਹਾਂ ਜੀ ਕੀ ਹਾਲ ਹੈ ਮਨਿੰਦਰਪਾ ਜੀ ਸੁਰਚਾ ਬਹੁਤ ਵਧੀਆ ਵਧੀਆ ਬੜੇ ਚਿਰ ਬਾਅਦ ਦਰਸ਼ਨ ਹੋਏ ਆ ਠੀਕ ਚੱਟੇ ਜਾ ਕਰਾਣਾ ਜੀ ਸਰਵਿਸ ਸਰਵਿਸਾਂ ਨੂੰ ਦੱਸਿਆ ਨਾ ਕੋਈ ਵੀ ਕਚਾਈ ਤੁਹਾਨੂੰ ਹਾਂ ਮੈਨੂੰ ਆਇਸੀ ਕੱਲ ਤੁਹਾਡਾ ਫੋਨ ਉਹ ਯਾਰ ਅੱਜ ਵੇਲਾ ਸੀ ਮੈਂ ਕਹਾਂ ਚੱਲਾ ਜੀ ਦੇ ਆਵਾਂ ਗੱਡੀ ਮੈਨੂੰ ਕੋਈ ਗੱਲ ਨਹੀਂ ਗੱਡੀ ਸਰਵਿਸ ਕਰ ਦਿੰਨੇ ਆ ਹੋਰ ਦੱਸ ਸਰਵਿਸ ਕਰ ਦਿਓ ਤੇਲ ਪਾਣੀ ਚੇਂਜ ਕਰ ਦਿਓ ਵਧੀਆ ਵਾਲਾ ਪਾ ਦਿਓ ਵਧੀਆ ਵਾਲਾ ਗਏ ਆਪਾਂ ਮਾੜਾ ਪਾਉਣੀ ਨਹੀਂ ਨਹੀਂ ਮਤਲਬ ਐਵਰੇਜ ਉਹਰੇ ਵੀ ਥੋੜੀ ਘਟੀ ਹੋਈ ਉਹ ਵੀ ਸੈੱਟ ਕਰਨੀ ਆ ਤੇ ਮੈਸੇਜ ਆ ਮਾਰਦੀ ਆ ਹਮੜਾ ਦੇਖ ਲਓ ਕੀ ਚੱਕਰ ਕੀ ਸੈਲਫੀ ਮੈਸੇਜ ਮਾਰਦੀ ਆ ਹਾਂ ਸੈਲਫੀ ਮੈਸੇਜ ਮਾਰਦੀ ਆ ਉਦੋਂ ਵੀ ਝਟਕਾ ਜਿਹਾ ਚਲਦੀ ਗੱਡੀ ਕੇਵਲ ਬੰਦ ਹੋ ਜਾਂਦੀ ਕੋਈ ਨਹੀਂ ਬਜੀ ਕਰ ਦਿੰਦੇ ਆ ਹੋਰ ਦਸਤਾ ਤੋਂ ਲੈ ਕੇ ਜਾਵਾਂ ਨਹੀਂ ਭਾਈ ਸ਼ਾਮ ਨੂੰ ਕਰਾ ਦਿੰਦੇ ਟਟਾ ਹੋਇਆ ਕਿ ਰੰਗ ਜਾ ਹੋਟੇਲਾ ਦਾ ਤਾਂ ਬੇਨਹੀਂ ਸੱਟ ਨਹੀਂ ਠੀਕ ਹੈ ਸਾਰਾ ਚੋਕੇ ਬਸ ਵੈਸੇ ਹੀ ਕੰਮ-ਕੁਮ ਘਾਟ ਜਾਂਦਾ ਜਦ ਕਈ ਚਾਰਾ ਖੜਿਆ ਜਾਂਦਾ ਨਾ ਕੰਮ-ਕੁਮ ਘਾਟਾ ਉਹਦੇ ਕਰਕੇ ਥੋੜਾ ਜਿਹਾ ਬਸ ਮਨ ਪਰੇਸ਼ਾਨ ਹੋਈ ਜਾਂਦਾ ਤੁਹਾਨੂੰ ਪਤਾ ਹੀ ਆ ਦੁਪਹਿਰ ਚੱਲਦੇ ਰਹਿੰਦੇ ਆ ਨਹੀਂ ਟੈਨਸ਼ਨ ਨਾ ਲੈ। ਨਹੀਂ ਨਹੀਂ ਟੈਨਸ਼ਨ ਤਾਂ ਚਲੋ ਮਾਰੰਜ ਬੈਠੇ ਮਮਾ ਬੈਠਾ ਉਹਨੇ ਆਪੇ ਕਰ ਦਿੱਤਾ। ਚਲੋ ਕੋਈ ਗੱਲ ਨਹੀਂ ਬਾਦੀ। ਹੋਰ ਦੱਸੋ। ਵਾਹ ਵਾਹ ਠੀਕ। ਚਲੋ ਕੋਈ ਗੱਲ ਨਹੀਂ ਬਾਦੀ। ਜੀ ਕਾ ਚਾਹ ਪਣੀ? ਨਹੀਂ ਨਹੀਂ ਬਸ ਠੀਕ। ਬੈਠੋ ਜੀ। ਚਾਹ ਮੇਂ ਮਿਲਦੇ ਮੈਂ ਫਿਰ ਫਿਰ। ਚਲੋ ਠੀਕ ਹੈ ਭਾਜੀ। ਪਿੰਦਰ ਹਾਂਜੀ ਉਹ ਗੱਲ ਸੁਣ ਯਾਰ ਹਾਂਜੀ ਆਲਾ ਉਹ ਮੰਦਰ ਗੱਡੀ ਲੈ ਕੇ ਗਿਆ ਅਚਾਨਕ ਤੇ ਗੱਡੀ ਆ ਪਾਜੀ ਕਹਿੰਦੇ ਇਹ ਮੇਰੀ ਗੱਡੀ ਦੇ ਨਾ ਸਰਵਿਸ ਕਰ ਦਿਓ ਵਧੀਆ ਠੀਕ ਆ ਤੇ ਉਹਦੇ ਚ ਨਾ ਨਾਲ ਕਹਿੰਦੇ ਸਲਵ ਵਾਲਾ ਨਾ ਕਈ ਵਾਰ ਲੰਬੀ ਸਲਵ ਚੱਕਦੀ ਆ ਉਹ ਕਹਿੰਦੇ ਉਹ ਵੀ ਚੈੱਕ ਕਰਨਾ ਠੀਕ ਆ ਠੀਕ ਹੈ ਤੇ ਫਿਰ ਭਾਈ ਐਂ ਕਹਿੰਦੇ ਆਪਾਂ ਸਰ ਕੋ ਜੇ ਇਸ ਵਾਰ ਤੁਸੀਂ ਕਰ ਦਿਗੇ ਮੇਰਾ ਮਨ ਨਹੀਂ ਮੰਨਦਾ ਯਾਰ ਉਹ ਕੋਹ ਨਹੀਂ ਹੁੰਦਾ ਭਾਜੀ ਸਾਰੇ ਕਰਦੇ ਆ ਹੋਰ ਕੋਣ ਹਰ ਕੋਈ ਕਰਦਾ ਕੌਣ ਕਰਦਾ ਆਪਣੇ ਨਾਲ ਵੀ ਦੇਖ ਲੋ ਕਰਦੇ ਆ ਫਿਰ ਉਹਦਾ ਵੀ ਤਾਂ ਚੱਲੀ ਜਾਂਦਾ ਵਾ ਮੇਰੇ ਯਾਰ ਮਨ ਨਹੀਂ ਮੰਨਦਾ ਛੋਟੇ ਵੀਰ ਇੱਕ ਦਿਨ ਥੋੜੀ ਖਾ ਲੋ ਯਾਰ ਪਰ ਖਾਓ ਹੱਕ ਦੀ ਇੱਜ਼ਤ ਦੀ ਯਾਰ ਦੇਖ ਲੋ ਥੋੜੀ ਸ਼ਾ ਬਾਕੀ ਮੈਂ ਤਾਂ ਜਿੰਨੇ ਕੌਣ ਖਾਦਾ ਕਰੀ ਤੂੰ ਮਾਲ ਸਮਾਨ ਨੋਟ ਕਰ ਕਿਹੜਾ ਕਿਹੜਾ ਚ ਪੈਂਦਾ ਕਰਦਾ ਮੈਨੂੰ ਦੱਸ ਫੇ ਮੈਂ ਦੇਖਦਾ ਤੁਹਾਨੂੰ ਸਮਝਾਉਣਾ ਤਾਂ ਨਹੀਂ ਨਾ ਐਤੋ ਟ੍ਰਾਈ ਲੈ ਲੈਣਾ ਪਹਿਲਾਂ ਕਿਤੇ ਬਾਕੀ ਦੇਖ ਲੈ ਜੋ ਟ੍ਰਾਈ ਲੈ ਕੀ ਹੋਰ ਕੀ ਪ੍ਰੋਬਲਮ ਆ ਰਹੀ ਹੈ ਸਾਰਾ ਇਕੱਠਾ ਹੀ ਲਗਾ ਦਿੰਦੇ ਸਮਾਰ ਕੋਈ ਗੱਲ ਉਹ ਚੈੱਕ ਕਰ ਮੇਰਾ ਬਰਾ ਚੈੱਕ ਕਰਕੇ ਦੱਸ ਮੈਨੂੰ ਕੋਹ ਵਾਈ ਗਰੂਪ ਕੀ ਕਰਾਂਗੇ ਹਲਕਾ ਕੰਮ ਕਰਦੇ ਆ ਤਾਂ ਗਾ ਖਰਾਬ ਹੋ ਜਾ ਵਧੀਆ ਕੰਮ ਕਰਦੇ ਆ ਗਾ ਖੌਦਾ ਨਹੀਂ ਆ ਲੋਕ ਵੀ ਤਾਂ ਕਰ ਹੀ ਜਾਂਦੇ ਆ ਅਸੀਂ ਕਰ ਲਾਂਗੇ ਤਾਂ ਕੀ ਹੋ ਜੂਗਾ ਯਾਰ ਆਹ ਮਾਲਕਾ ਪਹਿਲੀ ਵਾਰ ਕਰਨ ਲੱਗੇ ਆ ਦੇਖੀ ਗਲਤ ਕੰਮ ਹੈ ਤਾਂ ਗਲਤੀ ਪਰ ਚਲੋ ਮਜਬੂਰੀਆਂ ਬਹੁਤ ਕੁਝ ਕਰਾਉਂਦੀਆਂ ਅੰਦਰ ਕਰਦੇ ਜਿਵੇਂ ਰੋਟ ਲੱਗਦਾ ਤਾਂ ਬਾਕੀ ਹੈ ਨਾ हां पिंदर हां जी ओ किद्दा भाई हो गया हो गया हो गया है हो गई हो गया हो गया डन और ओके जी ओके हां जी हां जी ए कर फिर ओ आ, आ कर दे बंद ਤੇ ਇਹ ਵਾਸ਼ਿੰਗ ਤੇ ਭੇਜ ਦੇ ਤੇ ਵੀਰ ਨੂੰ ਫੋਨ ਮਾਰ ਦੇ ਵੀ ਗੱਡੀ ਤੁਹਾਡੀ ਹੋ ਗਈ ਹੈ ਬੁੱਕ ਤੇ ਹੈ ਤੇਰਾ ਤੇਰਾ ਮੇਰੇ ਲਈ ਗੱਡੀ ਸਰ ਤੇਰੇ ਲਈ ਓਕੇ डन ਕਰੋ ਫਿਰ ਬੌਂਟ ਬੰਦ ਦਾ ਤੇ ਬਾ ਫਿਰ ਸਰਵਿਸ ਵਧੀਆ ਵਾਲੀ ਕਰਤੀ ਨਾ ਇੱਕ ਨੰਬਰ ਤੇਰੇ ਕਹਿਣ ਤੇ ਫਿਰ ਮੈਂ ਐਕਿੰਗ ਮਨ ਬਣਾਇਆ ਮੈਂ ਕੋਈ ਗੱਲ ਨਹੀਂ ਇਹ ਕਰਕੇ ਦੇਖੋ ਸਾਰੇ ਕਰਦੇ ਆ ਭਾਜੀ ਆਪਾਂ ਹੀ ਕਰੀ ਜਾਂਦੇ ਆ ਜਿਆਦਾ ਚਲ ਕਰਦੇ ਫਿਰ ਫੋਨ ਉਹਨੂੰ ਫੋਨ ਕੱਢ ਹਾਂ ਫੋਨ ਕੱਢ ਤੋ ਕਿ ਭਾਜੀ ਗੱਡੀ ਤਿਆਰ ਆ ਗੱਡੀ ਲੈ ਲਓ ਹੈਲੋ ਹਾਂਜੀ ਭਾਈ ਗੱਡੀ ਹੋ ਗਈ ਸੀ ਆਪਣੀ ਹਾਂ ਹਾਂ ਤਿਆਰ ਹੈ ਤਿਆਰ ਬਸ ਕਲੀ ਵਾਸ਼ਿੰਗ ਹੀ ਰਹਿਂਦੀ ਸੀਗੀ ਹਾਂ ਹਾਂ ਦੇਖ ਲਓ ਕੋਈ ਗੱਲ ਨਹੀਂ ਜੇ ਤੁਸੀਂ ਕਰੋਣੀ ਤੁਸੀਂ ਕਰਵਾ ਲਿਓ ਜੇ ਕਹੋਗੇ ਤਾਂ ਮੈਂ ਵਾਸ਼ਿੰਗ ਕਰਵਾ ਦੇਣਾ ਹਾਂ ਨਹੀਂ ਮੇਰੇ ਲਈ ਤਿਆਰ ਬਾਕੀ ਗੱਡੀ ਓਕੇ ਆਰੇ ਹੋ ਗਿਆ ਚਲੋ ਉਹ ਕਹਿੰਦੇ ਬਾਸ਼ਿੰਗ ਕਰਵਾ ਲਾਂਗੇ ਜਾਣਾ ਉਹਨਾਂ ਨੇ ਗੱਡੀ ਲੈ ਕੇ ਬਸ ਬਸ ਉਹ ਕਹਿੰਦੇ ਪਾਣੀ ਅਸੀਂ ਆਪ ਮਰਵਾ ਲਾਂਗੇ ਤੇ ਬਾਕੀ ਦੀ ਮੈਂ ਬਾਕੀ ਫਿਰ ਆਪਣੀ ਤਿਆਰ ਗੱਡੀ ਸਾਬ ਤਾਂ ਬਣਾ ਦੇ ਉਹਦਾ ਉਹਦੀ ਪਰਚੀ ਠੀਕ ਹੈ ਹਾਂ ਪਰਚੀ ਬਣਾ ਦੇ ਉਹਦੀ ਆਪੇ ਹੀ ਬਣਾ ਦੇ ਤੂੰ ਠੀਕ ਹੈ ਆ ਜਾਓ ਹੁਣ ਓਕੇ ਹਾਂਜੀ ਭਾਜੀ ਹਾਂਜੀ ਮਹਾਰਾਜ ਹੋਈ ਗੱਡੀ ਹਾਂਜੀ ਗੱਡੀ ਹੋ ਗਈ ਵੀਰੇ ਬਸ ਵਾਸ਼ਿੰਗ ਰੈਂਡੀ ਨਹੀਂ ਮੁੰਡੇ ਹਾਂ ਉਹ ਕਹਿੰਦਾ ਸੀਗਾ ਵੀ ਭਾਜੀ ਆਪ ਚਲਾ ਲਓਗੇ ਹਾਂ ਤੇ ਕਰ ਲਈ ਸੀ ਆਪਣੀ ਤਸੱਲੀ ਕਰੀ ਆਪ ਚੈੱਕ ਕਰ ਲਈ ਹਾਂ ਵੀਰੇ ਐਨ ਓਕੇ ਆ ਤੁਸੀਂ ਚਲਾ ਕੇ ਦੇਖੋ ਐਨ ਓਕੇ ਬਸ ਠੀਕ ਹੈ ਤੁਹਾਡੀ ਤਸੱਲੀ ਚਾਹੀਦੀ ਆ ਤੁਹਾਡੇ ਤੋਂ ਸ਼ਵਾਹ ਜੀ ਅੱਗੇ ਤੁਸੀਂ ਕਰਾਉਣੀ ਹੈ ਕੰਮ ਕੋਈ ਚੱਕਰ ਹੀ ਨਹੀਂ ਹੈਗਾ ਹੋਰ ਦੱਸੋ ਬਾ ਠੀਕ ਆ ਭਾਈ ਭਾਜੀ ਕਿੰਨੀ ਸੇਵਾ ਹੋ ਗਈ ਭਾਜੀ ਤੁਹਾਤੋਂ ਵੱਧ ਲੈਣੇ ਆ ਭਾਜੀ 4500 ਰੁਪਏ ਬਣਿਆ ਤੁਸੀਂ ਦੇ ਦਿਓ ਆਪਣੇ ਸਾਥ ਨਾਲ ਜਿੰਨਾ 4000 ਰੁਪਏ ਪਾਜੀ ਹੋਰ ਦੱਸੋ ਯਾਰ ਪੱਕੇ ਕਸਟਮਰ ਹਨ ਸਾਡੇ ਤੁਸੀਂ ਠੀਕ ਹੈ ਬਾਈ ਚਲੋ ਬਾਈ ਪਾਗਣਾ ਹੋ ਠੀਕ ਹੈ ਬਾਈ ਠੀਕ ਹੈ ਪਾਜੀ ਬਿਲਕੁਲ ਬਹੁਤ ਵਧੀਆ ਚਲੋ ਠੀਕ ਹੈ ਬਾਈ ਤੁਹਾਡਾ ਤੇ ਹੋਰ ਕੋਈ ਸੇਵਾ ਬਾਗੇ ਆਪਣੇ ਨਾਲ ਰੈਫਰ ਚ ਕਿਸੇ ਨੇ ਗੱਡੀ ਸਰਵਿਸ ਰਿਪੇਅਰ ਕੁਝ ਵੀ ਕਰਾਉਣਾ ਹੋਵੇ ਆ ਮੈਂ ਕੋਈ ਨਾ ਤੁਹਾਡੇ ਕੋਲ ਹੀ ਭੇਜੂਗਾ ਜੀ ਕਾਰਡ ਦੇ ਦੋਗੇ ਤੁਸੀਂ ਆ ਕਾਰਡ ਆ ਮੇਰਾ ਠੀਕ ਆ ਵਜੇ ਠੀਕ ਹੈ ਤੇ ਕਰ ਦਿਆ ਕਰੋ ਰੈਫਰ ਹਾਂਜੀ ਹਾਂ ਜਿਵੇਂ ਤੁਹਾਡੇ ਕੋਲ ਗੱਡੀਆਂ ਸਨ ਐਂਡ ਰੀਜ਼ਨੇਬਲ ਰੇਟ ਤੇ ਆਪਾਂ ਕਰਦੇ ਕਰਾਂਗੇ ਜੀ ਠੀਕ ਠੀਕ ਓਕੇ ਬਾਜੀ ਓਕੇ ਓਕੇ ਜੀ ਹਾਂ ਬਈ ਕਿਦਾਂ ਫਿਰ ਕਮੇ ਹੋ ਫਿਰ ਠੀਕ ਐ ਠੀਕ ਐ ਤੂੰ ਸੁਣਾ ਠੀਕ ਰਿਹਾ ਫਿਰ ਠੀਕ ਹੀ ਠੀਕ ਐ ਮਮਾ ਬੜੀ ਕਿਤਾ ਕਦੇ ਇਹਦਾ 500 ਜਣਾ ਇਹ ਕਿਤੇ ਮੈਂ ਤੁਹਾਨੂੰ 2000 ਬਚਾਤਾ ਮਨੋਂ ਪਾਈਂ ਕਰਿਆ ਕਰਾਂਗੇ ਹਾਂ ਮੈਂ ਤੁਹਾਨੂੰ ਕਿਹਾ ਨਾ ਭਾਈ ਸਾਰੇ ਕਾਏ ਕਰਦੇ ਆ ਆਪਾਂ ਚੱਲਦੇ ਸ਼ਰੀਫੀ ਨਾਲ ਮਨ ਤਾਂ ਮੰਦਾ ਨਹੀਂ ਸੀ ਪਰ ਚੱਲ ਜੇ ਤੂੰ ਕਹਿਣਾ ਹੁਣ ਕਰਿਆ ਕਰਾਂਗੇ ਆਪਾਂ ਕਰਕੇ ਦੇਖੋ ਫੇਰੀ ਪਤਾ ਲੱਗਦਾ ਇਹਦਾ ਨਿਬੜ ਗਏ ਕੰਮ ਇਹਦਾ ਵੀ ਦੱਸਿਆ ਸੀ ਨਾਲ ਵਾਲੇ ਵੀ ਕਰਦੇ ਆ ਸਾਰੇ ਹਰ ਕੋਈ ਕਰਦਾ ਵਾ ਚਲ ਇਹਦਾ ਹੀ ਬਸ ਹੋ ਗਿਆ ਇਹਦਾ ਹੀ ਵਰਕ ਕਰ ਦੋ ਉਹਨਾਂ ਨੂੰ ਫੋਨ ਵੀ ਇਹ ਵੀ ਤਿਆਰ ਆ ਇਹ ਦੇ ਲੈ ਕੇ ਜਾਣਗੇ ਜਾਂ ਕਿਵੇਂ ਕਰਨਾ ਨੇ ਖੜਾਉਣੀ ਅੱਜ ਇੱਥੇ ਨਹੀਂ ਪਤਾ ਨਹੀਂ ਇੱਕ ਮਿੰਟ ਘਰੋਂ ਫੋਨ ਆ ਰਿਹਾ ਮੈਂ ਗੱਲ ਕਰਾਂ ਹਲੋ ਹਾਂਜੀ ਕੀ ਹੋ ਗਿਆ ਇੰਨੇ ਘਬਰਾਏ ਕਿਉਂ ਹੋਏ ਹੋ ਕਿਦਾਂ ਮਾਈ ਗॉड ਕੋਈ ਗੱਲ ਨਹੀਂ ਤੁਸੀਂ ਲੈ ਕੇ ਪਹੁੰਚੋ ਕਿੰਨੇ ਪੈਸੇ ਚਾਹੀਦੇ ਆ ਦੱਸੋ ਮੈਂ ਤੇਰੇ ਫੋਨ ਤੇ Google Pay ਕਰਦਾ ਠੀਕ ਐ ਹਾਂ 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 ਮੈਂ ਹੁਣੇ ਕਰਦਾ ਤੇ ਮੈਨੂੰ ਦੱਸ ਦੇ ਐਡਰੈਸ ਕਰ ਦੇ ਮੈਂ ਆ ਵੀ ਜਾਣਾ ਉੱਥੇ ਹਾਂ ਹਾਂ ਨਹੀਂ ਚੱਲ ਤੂੰ 5 ਮਿੰਟ ਵੇਟ ਕਰ ਤੇ ਮੈਂ ਪਾਉਣਾ ਤੈਨੂੰ ਹੁਣੇ ਪਾਉਣਾ ਕੀ ਹੋ ਗਿਆ ਭਾਈ ਕੁਛ ਨਹੀਂ ਯਾਰ

ਉਹ ਚੰਗਾ ਤੁਸੀਂ ਗੱਡੀ ਚ ਸਰਵਿਸ ਕੀਤੀ ਆ ਰਾਹ ਚ ਹੀ ਖੜ ਗਈ ਗੱਡੀ ਘਰ ਜਾ ਦਾ ਨਾਲ ਸੀਗਾ ਮੈਂ ਬੇਇੱਜ਼ਤੀ ਵਾਲਾ ਕੰਮ ਲੱਗ ਹੋਇਆ ਸਾਰੀ ਸਰਵਿਸ ਕਰਾ ਦੀ ਕਰਾਈ ਪਤਾ ਨਹੀਂ ਸਟਾਰਟ ਹੀ ਨਹੀਂ ਹੁੰਦੀ ਪਈ ਯਾਰ ਉੱਥੇ ਖੜੀ ਕਿਤੇ ਗੜੀ ਇਸ ਚ ਗੱਡੀ ਆ ਇੱਧਰ ਖੜੀ ਦੁਗਰੀ ਚੌਂਗ ਚ ਅ ਫਿਰ ਗੱਡੀ ਆ ਟੋ ਕਰਕੇ ਲੈ ਆਉਂਦੇ ਕਰਵਾ ਕੇ ਆਉਗੇ ਟੋ ਮੈਂ ਥੋੜੀ ਕਰਨਾ ਤੁਸੀਂ ਕਰਕੇ ਜਦੋਂ ਪੈਸੇ ਦੇ ਕੇਗੇ ਤੁਹਾਨੂੰ ਸਰਵਿਸ ਦੇ ਸਾਰਾ ਕੁਝ ਕਰਾ ਕੇ ਗਏ ਚੱਲ ਆ ਜਾਓ ਆਪਾਂ ਦੇਖਦੇ ਆ ਉਹਦੇ ਨਾਲ ਤਾਂ ਪਹਿਲਾਂ ਚੰਗੀ ਚੱਲੀ ਜਾਂਦੀ ਸੀ ਪਤਾ ਨਹੀਂ ਕੀ ਕੀਤਾ ਉਹਦੇ ਚ ਦੇਖਦੇ ਆ ਕਮਟਾਉਂਦੇ ਆ ਭਾਈ ਨੂੰ ਮਾਰ ਪਾਉਂਦੇ ਆ ਕੀ ਗੱਲ ਹੋਈ ਆ ਗੱਲ ਸਾਡੀ ਭਾਈ ਦਾ ਪਤਾ ਨਹੀਂ ਫੋਨ ਪਾ ਜੀ ਉਸ ਨੂੰ ਗਏ ਹੋਏ ਸੀਗੇ ਮੈਂ ਪੁੱਛ ਲੈਣਾ ਇੱਕ ਮਿੰਟ ਕਿੱਥੇ ਪੁੱਛ ਮੜਾ ਜਾ ਬੁਲਾ ਉਹਨਾਂ ਨੂੰ ਯਾਰ ਸਾਰਾ ਦਿਮਾਗ ਖਰਾਬ ਕਰਤਾ ਉਹ ਤੇ ਉਹ ਆ ਅੱਗੇ ਭਾਈ ਆ ਜਾਓ ਆ ਜਾਓ ਮੈਂ ਤੁਹਾਡੀ ਗੱਲ ਕਰਾਈ ਦਿੰਦਾ ਉਹਨਾਂ ਨੂੰ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਤਾਂ ਠੀਕ ਆ ਭਾਈ ਹਾਂ ਜੀ ਪਰ ਜਿਹੜਾ ਤੁਸੀਂ ਕੰਮ ਕੀਤਾ ਨਾ ਤੇ ਬਹੁਤ ਗਲਤ ਕੰਮ ਕੀਤਾ ਤੁਸੀਂ ਭਾਜੀ ਕੀ ਗੱਲ ਹੋ ਗਈ ਭਾਈ ਗੱਡੀ ਮੇਰੇ ਰਸਤੇ 'ਚ ਖੜ ਗਈ ਘਰ ਦੇ ਫੈਮਲੀ ਵੀ ਲੱਗ ਪਰੇਸ਼ਾਨ ਹੋਈ ਮੈਂ ਲੱਗ ਪਰੇਸ਼ਾਨ ਹੋਇਆ ਭਾਜੀ ਗੱਡੀ ਖੜ ਤਾਂ ਸਕਦੀ ਨਹੀਂ ਸਾਰਾ ਦਾ ਕੰਮ ਕੀਤਾ ਉਹਦਾ ਉਹ ਇਹ ਕੰਮ ਤੁਹਾਨੂੰ ਪਤਾ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ ਮੈਂ ਤਾਂ ਮੇਰੇ ਮੂੰਹ ਨਾ ਖਲਵਾਓ ਮੇਰਾ ਮੇਰੀ ਗੱਡੀ ਇੱਥੇ ਖਰਾਬ ਹੋਈ ਸੀ ਨਾ ਮੁੱਥੇ ਨੇੜੇ ਮਕੈਨਿਕ ਨੂੰ ਚੈੱਕ ਕਰਵਾ ਲਈ ਸੀਗੀ ਨਹੀਂ ਭਾਜੀ ਕੰਮ ਤਾਂ ਅੱਗੇ ਤੁਸੀਂ ਸਭ ਤੋਂ ਕਰਾਉਣਾ ਪੈਣਾ ਪਹਿਲਾਂ ਮੈਂ ਕਦੀ ਤੁਹਾਨੂੰ ਲੰਮਾ ਦੱਸਦਾ ਅੱਜ ਤੱਕ ਨਹੀਂ ਕਦੇ ਇਲੈਕਟ੍ਰੋਨਿਕ ਚੀਜ਼ ਹੈ ਭਾਜੀ ਹੋ ਸਕਦਾ ਹਾਂ ਇਲੈਕਟ੍ਰੋਨਿਕ ਚੀਜ਼ ਗਲਤ ਹੋ ਸਕਦੀ ਹੈ ਮੈਨੂੰ ਪਤਾ ਚੀਜ਼ ਖਰਕਦੀ ਵੀ ਖਰਾਬੀ ਪੈ ਸਕਦੀ ਹੈ ਪਰ ਅੱਜ ਜੋ ਹੋਇਆ ਉਹ ਤੁਹਾਨੂੰ ਵੀ ਪਤਾ ਮੈਨੂੰ ਕਹਿਣ ਦਾ ਜੋਤ ਨਹੀਂ ਆਈ ਨਹੀਂ ਨਹੀਂ ਐਦਾਂ ਦੀ ਗੱਲ ਨਹੀਂ ਭਾਜੀ ਤੁਸੀਂ ਨਿਸ਼ਚਿੰਤ ਹੋ ਜਾਓ ਮੈਂ ਮੁੰਡੇ ਨੇ ਸਾਰਾ ਚੈੱਕ ਕਰਾ ਲਿਆ ਭਾਜੀ ਤੇਲ ਤੁਸੀਂ ਉਹ ਨਾ ਹੁਣ ਕੋ ਮੈਚ ਨਹੀਂ ਤੁਹਾਡੇ ਸਰਦਾਰ ਬਾਣਾ ਦੇਖ ਕੇ ਸਰਦਾਰ ਭਰਾ ਸਮਝ ਕੇ ਮੈਂ ਤੁਹਾਡੇ ਕੋਲ ਆਨਾ ਨਹੀਂ ਨਹੀਂ ਪਰ ਇਹ ਨਾਲ ਤਾਂ ਉਹੀ ਹੈ ਜਿਹੜੇ ਪ੍ਰਵਾਸੀਆਂ ਨੂੰ ਆਪਾਂ ਕੋਤੋਂ ਕੰਮ ਕਰਾਣੇ ਆ ਜਾਂ ਉਹਨਾਂ ਦਾ ਖਰਨੇ ਆ ਬਨ ਉਹੀ ਠੀਕ ਨੇ ਨਹੀਂ ਐਦਾਂ ਦੀ ਗੱਲ ਨਾ ਕਰੋ ਭਾਜੀ ਕੋਈ ਗੱਲ ਨਹੀਂ ਮੈਂ ਬਾ ਕੋਈ ਚੱਕਰ ਨਹੀਂ ਭਾਜੀ ਹੁਣ ਅੱਜ ਤੋਂ ਬਾਅਦ ਨਾ ਆ ਫੋਟੋ ਆਪਣਾ ਕਾਰਡ ਨਹੀਂ ਨਹੀਂ ਮੁੰਡਾ ਪਿੱਛੇ ਲੋਨ ਨਹੀਂ ਭਾਜੀ ਮੈਂ ਕਰਵਾ ਲਿਆ ਉਤੋਂ ਮਸਲ ਤੁਹਾਨੂੰ ਦੱਸਣੀ ਆਇਆ ਸੀਗਾ ਭਾਜੀ ਤੁਸੀਂ ਟੈਨਸ਼ਨ ਨਾ ਲਓ ਮੈਂ ਮੁੰਡਾ ਭੇਜ ਦਿੰਨਾ ਸਾਰਾ ਕੰਮ ਦੁਬਾਰਾ ਕਰਵਾ ਲਿਆ ਭਾਜੀ ਮੈਂ ਅੱਜ ਤੋਂ ਬਾਅਦ ਸਸਰੀ ਕਾਲਾ ਭਾਜੀ ਜਨਾਬ ਆ ਕਰੀਏ ਨਾ ਕੰਮ ਨ ਪਾਜੀ ਯਾਰ ਗੱਲ ਤਾਂ ਸੁਣੋ ਨਹੀਂ ਪਾਜੀ ਮੈਨੂੰ ਕੋਈ ਨਹੀਂ ਗੱਲ ਸੁਣਨੀ ਤੁਹਾਡੀ ਚੰਗਾ ਜੀ ਹਾਂਜੀ ਪਾਜੀ ਕਿਵੇਂ ਮੁੰਡਾ ਠੀਕ ਆ ਉਹ ਕਹਾਂਗੇ ਹਸਪੀਟਲ ਹੀ ਆ ਬੈਠੇ ਆ ਠੀਕ ਲੱਗਦਾ ਹੈ ਲਗਭਗ ਇੱਕ ਮਹੀਨਾ ਲੱਗੂਗਾ ਇਹ ਫ੍ਰੈਕਚਰ ਹੋ ਗਿਆ ਦਾ ਪੈਰ ਗਿੱਟਾ ਫ੍ਰੈਕਚਰ ਹੋ ਗਿਆ ਠੀਕ ਆ ਪੱਤਰ ਲੱਗਿਆ ਪਾ ਕਦੀ ਇਹ ਬਾਈ ਕੀ ਕਹਿੰਦੇ ਸੀਗੇ ਆ ਲੋ ਨੁਕਸਾਨ ਹੋ ਗਿਆ ਯਾਰ ਲਾਲਚ ਦੇ ਚੱਕਰ ਚ ਨਾ ਆ ਦੋ ਪੈਸੇ ਆਪਾਂ ਘੱਟ ਕਮਾ ਲਈਏ ਸਿੰਦਰ ਪਰ ਕਮਾਈਏ ਹੱਕ ਦੇ ਅੱਜ ਆਪਾਂ 2000 ਵਾਤਾ ਜਰੂਰ ਕਮਾਇਆ ਪਰ ਉਹ ਆਪਣਾ ਕਸਟਮਰ ਵੀ ਗਿਆ ਤੇ ਉਹ ਚੌਗਣੇ ਹੋ ਕੇ ਲੱਗੇ ਵੀ ਆ ਅੱਜ ਦੋ ਵਾਰ ਆਪਾਂ ਕਦੇ ਨਹੀਂ ਕਰਨਾ ਅੱਜ ਕੀਤਾ ਤੇ ਅੱਜ ਹੀ ਰੱਬ ਨੇ ਸਾਨੂੰ ਨਤੀਜਾ ਦੇ ਦਿੱਤਾ ਬਿਸਮੱਲਾ ਅਗਲਾ ਜਾਂਦਾ ਹੋਇਆ ਇੰਨੀ ਗੱਲ ਵੀ ਕਹਿ ਗਿਆ ਵੀ ਤੁਹਾਡੇ ਨਾਲ ਚੰਗੇ ਤਾਂ ਪ੍ਰਵਾਸੀ ਆ ਠੀਕ ਅਸੀਂ ਪੰਜਾਬ ਚ ਰਹਿ ਗਏ ਯਾਰ ਐਜਾ ਕਰਦੇ ਨਹੀਂ ਚੰਗਾ ਲੱਗਦਾ ਚਲੋ ਕੋਈ ਆਹ ਹੋਰ ਕੁਛ ਬਤਨ ਨਹੀਂ ਬੋਲੇ ਭਾਈ ਪਹਿਲਾਂ ਅਸੀਂ ਥੋੜਾ ਬਹੁਤ ਬੋਲ ਰਹੇ ਸੀ ਨਾ ਮੈਂ ਤਾਂ ਸ਼ਾਇਦ ਸ਼ਾਂਤ ਹੀ ਲੱਗਦਾ ਉਹਨਾਂ ਨੇ ਕਿਸੇ ਹੋਰ ਮਕੈਨਿਕ ਨੂੰ ਚੈੱਕ ਕਰਵਾਇਆ ਇਹ ਰੇ ਬਤਾਓ ਫਿਰ ਅਗਲਾ ਦੱਸ ਹੀ ਜਾਂਦਾ ਕੀ ਚੀਜ਼ ਹੈ ਕਿਹ ਚੀਜ਼ ਨਹੀਂ ਵੇਦ ਹਨ ਆਹ ਰਾਕੇ ਤੋਂ ਜਿਆਦਾ ਕਮ ਨਹੀਂ ਕਰਦੇ ਲੋਕ ਕਰਦੇ ਆ ਲੱਖ ਵਾਰੀ ਕਰਦੇ ਆ ਆ ਕਾਰਡ ਰੱਖ ਦੋ ਅੰਦਰ ਕਾਕ ਵੀ ਗਿਆ ਪੈਸੇ ਵੀ ਡਬਲ ਹੋ ਕੇ ਨਿਕਲੇ ਚਲੋ